ਪੁਲਿਸ ਸਟੇਸ਼ਨ ਮੁਕੇਰੀਆਂ ਦੇ ਨਜ਼ਦੀਕ ਡਾਕਖਾਨੇ ਦੇ ਪਿਛਲੇ ਪਾਸੇ ਖੜੀ ਕੀਤੀ ਗਈ ਨਵੀਂ ਸਵਿਫਟ ਕਾਰ ਭੇਦਭਰੇ ਹਾਲਾਤਾਂ ਵਿੱਚ ਲੱਗੀ ਅੱਗ ਨਾਲ ਸੜ ਕੇ ਸਵਾਹ ਹੋ ਗਈ। ਪਤਾ ਲੱਗਦੇ ਹੀ ਪੁਲਿਸ ਦੇ ਜਵਾਨਾਂ ਅਤੇ ਅਫਸਰਾਂ ਨੇ ਅੱਗ ਤੇ ਕਾਬੂ ਪਾ ਅੱਗ ਨੂੰ ਅੱਗੇ ਵਧਣੋਂ ਰੋਕਿਆ ਅਤੇ ਨਜ਼ਦੀਕ ਪਏ ਵਹੀਕਲਾਂ ਨੂੰ ਸੁਰੱਖਿਅਤ ਸਥਾਨ ਤੇ ਪਹੁੰਚਾਇਆ। ਕਾਰ ਮਾਲਕ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਹ ਡਾਕਘਰ ਵਿੱਚ ਬਤੌਰ ਏਜੰਟ ਕੰਮ ਕਰਦੇ ਹਨ ਅਤੇ ਥੋੜਾ ਸਮਾਂ ਪਹਿਲੇ ਹੀ ਖਰੀਦੀ ਗਈ ਨਵੀਂ ਕਾਰ ਉੱਥੇ ਖੜੀ ਕੀਤੀ ਗਈ ਸੀ, ਜੋ ਅੱਗ ਦੀ ਲਪੇਟ ਵਿੱਚ ਆਉਣ ਨਾਲ ਟੋਟਲ ਹੀ ਸੜ ਕੇ ਸਵਾਹ ਹੋ ਗਈ ਹੈ। ਇਸ ਸਾਰੇ ਮਾਮਲੇ ਸੰਬੰਧੀ ਐਸਐਚਓ ਮੁਕੇਰੀਆਂ ਪ੍ਰਮੋਦ ਕੁਮਾਰ ਹੋਰਾਂ ਵੀ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕਰਨ ਦੀ ਗੱਲ ਆਖੀ। ਜੇਕਰ ਗੱਲ ਮੁਕੇਰੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਕਰੀਏ ਤੇ ਜਦ ਤੱਕ ਇਹ ਗੱਡੀਆਂ ਮੁਕੇਰੀਆਂ ਪੁੱਜਦੀਆਂ ਹਨ, ਉਦੋਂ ਤੱਕ ਸਭ ਕੁਝ ਅੱਗ ਦੀ ਭੇਟ ਚੜ੍ਹ ਚੁੱਕਾ ਹੁੰਦਾ ਹੈ। ਅੱਜ ਵੀ ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ। ਇਸ ਦੇ ਪਿਛਲਾ ਕਾਰਨ ਨਗਰ ਕੌਂਸਲ ਤੋਂ ਪੁੱਜੇ ਸੈਨੀਟੇਸ਼ਨ ਇੰਚਾਰਜ ਅਸ਼ੋਕ ਕੁਮਾਰ ਨੇ ਨਗਰ ਕੌਂਸਲ ਕੋਲ ਗੱਡੀਆਂ ਅਤੇ ਫਾਇਰਮੈਨਾਂ ਦਾ ਹੋਣਾ ਤਾਂ ਦੱਸਿਆ, ਪਰ ਡਰਾਈਵਰ ਨਾ ਹੋਣ ਦੇ ਕਾਰਨ ਦਸੂਹਾ ਤੋਂ ਗੱਡੀਆਂ ਦੇਰੀ ਨਾਲ ਪੁੱਜਣਾ ਦੱਸਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰਾ ਨਾਮ ਦਵਿੰਦਰ ਕੁਮਾਰ ਜੌਲੀ ਆ ਸਰ। ਮੈਂ ਸ਼ਾਮ ਨੂੰ ਅਸੀਂ ਇੱਥੋਂ ਗਏ ਆ ਤੇ ਜਦੋਂ ਅਸੀਂ ਉਦੋਂ ਗੱਡੀ ਬਿਲਕੁਲ ਠੀਕ ਠਾਕ ਸੀ, ਮੈਂ ਗੇੜਾ ਮਾਰ ਕੇ ਗਿਆ ਕਿਉਂਕਿ ਰਾਤ ਨੂੰ ਤਰਪਾਲ ਉੱਡੀ ਸੀ, ਤਰਪਾਲ ਵੀ ਲਾ ਕੇ ਗਏ ਆ। ਤੇ ਜਦੋਂ ਹੁਣ ਮੈਨੂੰ ਫੋਨ ਆਇਆ ਤੇ ਪਤਾ ਲੱਗਾ ਵੀ ਮੇਰੀ ਗੱਡੀ ਦੇ ਇੱਥੇ ਅੱਗ ਲੱਗੀ ਆ। ਜਦੋਂ ਅੱਗ ਲੱਗੀ ਤਾਂ ਉਸ ਤੋਂ ਤੱਕ ਮੈਂ ਗੱਡੀ ਤੱਕ ਅੱਗ ਪਹੁੰਚ ਗਈ ਸੀਗੀ। ਇਹ ਨਹੀਂ ਪਤਾ ਕਿਸ ਤਰ੍ਹਾਂ ਲੱਗੀ, ਕੀ ਹੋਇਆ, ਮੈਨੂੰ ਤਾਂ ਆਪ ਨਹੀਂ ਸਮਝ ਆਈ। ਮੈਂ ਤਾਂ ਆਪ ਦੇਖ ਕੇ ਹੈਰਾਨ ਹੋਇਆ ਵੀ ਗੱਡੀ ਤੱਕ ਅੱਗ ਪੂਰੀ ਪਹੁੰਚ ਚੁੱਕੀ ਸੀਗੀ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਸਵਿਫਟ ਲਈ ਸੀ ਸਰ ਹੁਣੀ ਪੈਟਰੋਲ ਦੀ।
ਤੁਸੀਂ ਇੱਥੇ EMPLOYEE ਹੋ?
ਨਹੀਂ ਨਹੀਂ ਸਰ, ਮੈਂ ਇੱਥੇ ਐਜ਼ ਏਜੰਟ ਹੈ ਤੇ ਮੇਰੇ ਅ, ਸਾਰੇ ਮੁਲਾਜ਼ਮ ਹੈ ਆਪਣੇ ਵਾਕਫ ਹੈ, ਕਹਿੰਦੇ ਗੱਡੀ ਕੋਈ ਨਹੀਂ ਇੱਥੇ ਰਹਿਣ ਦਿਓ। ਉਹਨਾਂ ਨੇ ਵਿੱਚ ਵਿੱਚ ਲਾਈ ਦੀ ਇੱਥੇ ਹੀ ਹੁੰਦੀ ਆ। ਅੱਜ ਦੋ ਤਿੰਨ ਦਿਨ ਹੋਏ ਇੱਥੇ ਗੱਡੀ ਖੜੀ ਸੀ। ਹੋਰ ਮੈਂ ਤਾਂ ਇਹੀ ਕਹਾਂਗਾ, ਮੇਰੀ ਗੱਡੀ ਦਾ ਕਲੇਮ ਮੈਨੂੰ ਪੂਰਾ ਮਿਲਣਾ ਚਾਹੀਦਾ, ਹੋਰ ਕੀ ਹੈ। ਮੈਂ ਮਾੜਾ ਬੰਦਾ ਵੀ, ਮੈਂ ਹੁਣ ਦੱਸੋ ਕਿਸ਼ਤਾਂ ਵੀ ਦੇਣੀਆਂ ਸੀ, ਲੋਨ ਦੇ ਸਿਰ ਤੇ ਆ।
ਕਿੰਨੀ ਦੇਰ ਪਹਿਲੇ ਖਰੀਦੀ ਸੀ?
ਸਰ, ਸੋਲਾਂ ਅਕਤੂਬਰ ਨੂੰ ਖਰੀਦੀ ਸੀ।
ਗੱਡੀ ਨੂੰ ਅੱਗ ਲੱਗੀ, ਡਾਕਖਾਨੇ ਦੀ ਮਗਰ ਗੱਡੀ ਖੜੀ ਹੈ, ਇਹ ਪਤਾ ਨਹੀਂ ਅਚਾਨਕ ਹੀ ਅੱਗ ਲੱਗ ਗਈ ਇਹਨੂੰ ਕਿਤੇ।
ਤੇ ਫਾਇਰ ਬ੍ਰਿਗੇਡ ਕਿਉਂ ਨਹੀਂ ਆ ਪਾਈ ਟਾਈਮ ਸਿਰ?
ਟਾਈਮ ਸਿਰ ਕ- ਅਕਸਰ ਦਸ ਪੰਦਰਾਂ ਮਿੰਟ ਤਾਂ ਲੱਗਣੇ ਸੀਗੇ। ਦਸੂਹੇ ਤੋਂ ਮੰਗਾਈ ਹੈ, ਮੁਕੇਰੀਆਂ ਕੋਲ ਸਟਾਫ ਨਹੀਂ ਹੈ ਕੋਈ ਵੀ ਜੀ। ਪ੍ਰੋਬਲਮ ਜੀ ਸਟਾਫ ਦੀ ਹੈ ਜੀ। ਨਗਰ ਕੌਂਸਲ ਕੋਈ ਸਟਾਫ ਨਹੀਂ ਪ੍ਰੋਵਾਈਡ ਕੀਤਾ ਗਿਆ ਜੀ ਤੇ ਇਸ ਕਰਕੇ ਗੱਡੀਆਂ ਨਹੀਂ ਆਉਂਦੀਆਂ, ਦਸੂਹੇ ਤੋਂ ਮੰਗਾਉਣੀਆਂ ਪੈਂਦੀਆਂ। ਦੋ ਬੰਦੇ ਜਿਹੜੇ ਫਾਇਰਮੈਨ ਆਏ, ਉਹਨਾਂ ਨਾਲ ਕੰਮ ਨਹੀਂ ਚੱਲਦਾ ਜੀ। ਡਰਾਈਵਰ ਤੇ ਜਿਹੜਾ ਗੱਡੀ ਡਰਾਈਵਰ ਨੇ ਚਲਾਣੀ ਹੈ।
ਥਾਣੇ ਨਾਲ ਫਿਰ ਡਾਕਖਾਨਾ ਹੈ, ਪੋਸਟ ਆਫਿਸ, ਇਹਦੇ ਨਾਲ ਹੀ ਪਿਛਲੇ ਪਾਸੇ ਪਾਰਕਿੰਗ ਦੇ ਵਿੱਚ ਨਾ ਇੱਥੇ ਕੋਈ ਦਵਿੰਦਰ ਕੁਮਾਰ ਨਾਂ ਦਾ ਹੈਗਾ ਉਹਦੀ ਮੁਹੱਲੇ ਦਾ, ਇਹਦੀ ਕਾਰ ਖੜੀ ਸਵਿਫਟ ਕਾਰ, ਉਹ ਪਤਾ ਨਹੀਂ ਅਚਾਨਕ ਕਿਸੇ ਭੇਦਭਰੇ ਹਾਲਤ ਨਾਲ ਜਿਹੜੀ ਅੱਗ ਲੱਗ ਅੱਗ ਲੱਗ ਗਈ ਇਹਨੂੰ। ਹੁਣ ਅੱਗ ਤੇ ਕਾਬੂ ਤਾਂ ਪਾ ਲਿਆ, ਪਰ ਕਾਰ ਸੜ ਕੇ ਸੁਆਹ ਹੋ ਗਈ ਸਾਰੀ। ਸਾਡੇ ਮੁਲਾਜ਼ਮ ਸਾਰੇ ਮੌਕੇ ਤੇ ਪਹੁੰਚ ਕੇ ਜਿੰਨੀ ਵੱਧ ਤੋਂ ਵੱਧ ਅਸੀਂ ਕਰ ਸਕਦੇ, ਪਰ ਫ- ਇੱਥੇ ਫਾਇਰ ਬ੍ਰਿਗੇਡ ਹੈਗੀ ਮੁਕੇਰੀਆ, ਜੋ ਡਰਾਈਵਰ ਹੈ ਨਹੀਂ ਉਹਦਾ, ਪਰ ਉਹਦੇ ਕਰਕੇ ਪ੍ਰੋਬਲਮ, ਬਾਹਰੋਂ ਫਾਇਰ ਬ੍ਰਿਗੇਡ ਆਉਣ ਨੂੰ ਟਾਈਮ ਲੱਗਿਆ। ਜਾਨੂੰ ਚਲੋ ਅੱਗ ਕਾਬੂ ਤਾਂ ਪਾ ਲਿਆ, ਪਰ ਫਿਰ ਵੀ ਕਾਰ ਟੋਟਲ ਲਾਸ ਹੋ ਗਈ। ਕਾਰ ਨੇ ਜਾਂਚ ਕਰਦੇ ਆ, ਬਾਕੀ ਪਤਾ ਨਹੀਂ ਲੱਗਿਆ ਪਿਛਲੇ ਪਾਸੇ ਅਹ, ਯਕਦਮ ਟਾਇਰਾਂ ਤੋਂ ਅੱਗ ਪਈ ਆ ਇਹਨੂੰ। ਉੱਥੇ ਅੱਗ ਲੱਗਣ ਦਾ ਕਾਰਨ ਕੀ, ਪੱਤੇ ਪੁੱਤੇ ਇਕੱਠੇ ਹੋਏ ਸੀ ਜਾਂ ਉਹਨਾਂ ਦਾ ਕੀ ਸੀਗਾ। ਵੈਸੇ ਤਾਂ ਅੰਦਰ ਪਾਰਕ ਕਾਰ ਪਾਰਕਿੰਗ ਪਤਾ ਕਿਉਂ ਕੀਤੀ ਅੰਦਰ ਜਾ ਕੇ ਇਹਨਾਂ ਨੇ।
ਠੀਕ।